ਅਗਸਤ ਨੂੰ ਲੈ ਕੇ ਦਿੱਲੀ ਦੇ ਵਿੱਚ ਹਾਈ ਅਲਰਟ। ਦਿੱਲੀ ਪੁਲਿਸ ਨੇ ਅੱਤਵਾਦੀਆਂ ਦੇ ਪੋਸਟਰ ਜਾਰੀ ਕੀਤੇ ਨੇ। ਅੱਤਵਾਦੀ ਅਰਸ਼ ਢਾਲਾ ਦਾ ਪੋਸਟਰ ਲਗਾਇਆ ਗਿਆ। ਅਲ ਕਾਇਦਾ ਦੇ ਨਾਲ ਜੁੜੇ ਦਹਿਸ਼ਤਗਰਦਾਂ ਦੇ ਵੀ ਲਗਾਏ ਗਏ ਨੇ ਪੋਸਟਰ। ਸੋ ਦਿੱਲੀ ਦੇ ਵਿੱਚ ਜਨਤਕ ਥਾਵਾਂ ਤੇ ਲਗਾਏ ਗਏ ਨੇ ਪੋਸਟਰ। ਸੋ ਦਿੱਲੀ ਦੇ ਵਿੱਚ ਅਲਰਟ ਜਾਰੀ ਹੈ। ਦੱਸ ਦਈਏ ਕਿ ਦਿੱਲੀ ਹਾਈ ਅਲਰਟ ਹੋ ਚੁੱਕੀ ਹੈ 15 ਅਗਸਤ ਨੂੰ ਲੈ ਕੇ। ਸੋ ਦਿੱਲੀ ਪੁਲਿਸ ਨੇ ਅੱਤਵਾਦੀਆਂ ਦੇ ਪੋਸਟਰ ਜਾਰੀ ਕੀਤੇ ਨੇ ਤਾਂ ਜੋ 15 ਅਗਸਤ ਤੋਂ ਕੀ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਸੋ ਇਹ ਪੋਸਟਰ ਨੇ ਜਾਰੀ ਕੀਤੇ ਗਏ ਨੇ ਦਿੱਲੀ ਪੁਲਿਸ ਦੇ ਵੱਲੋਂ ਅੱਤਵਾਦੀਆਂ ਦੇ। 15 ਅਗਸਤ ਨੂੰ ਲੈ ਕੇ ਦਿੱਲੀ ਦੇ ਵਿੱਚ ਹਾਈ ਅਲਰਟ ਹੈ। ਅੱਤਵਾਦੀ ਅਰਸ਼ ਢਾਲਾ ਦਾ ਪੋਸਟਰ ਵੀ ਲਗਾਇਆ ਗਿਆ ਹੈ। ਦਹਿਸ਼ਤਗਰਦ ਜਿਹੜੇ ਕਿ ਅਲ ਕਾਇਦਾ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵੀ ਪੋਸਟਰ ਜਗ੍ਹਾ ਜਗ੍ਹਾ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਲਗਾਏ ਜਾ ਰਹੇ ਨੇ। ਸੋ 15 ਅਗਸਤ ਨੂੰ ਲੈ ਕੇ ਇਹ ਅੱਤਵਾਦੀਆਂ ਦੇ ਪੋਸਟਰ ਜਾਰੀ ਕੀਤੇ ਨੇ ਤੇ ਦਿੱਲੀ ਦੇ ਵਿੱਚ ਹਾਈ ਅਲਰਟ ਤੇ ਹੈ। ਵੱਖ-ਵੱਖ ਥਾਵਾਂ ਤੇ ਜਿਹੜੀ ਕਿ ਸੁਰੱਖਿਆ ਨੂੰ ਵੀ ਵਧਾ ਦਿੱਤਾ ਗਿਆ ਹੈ, ਕੜੇ ਇੰਤਜ਼ਾਮ ਨੇ ਜਿਹੜੇ ਕਿ ਕੀਤੇ ਗਏ ਨੇ। ਸੋ 15 ਅਗਸਤ ਨੂੰ ਲੈ ਕੇ ਦਿੱਲੀ ਦੇ ਵਿੱਚ ਹਾਈ ਅਲਰਟ ਜਾਰੀ ਹੈ ਤੇ ਅੱਤਵਾਦੀਆਂ ਅਤੇ ਦਹਿਸ਼ਤਗਰਦਾਂ ਦੇ ਪੋਸਟਰ ਵੀ ਜਗ੍ਹਾ ਜਗ੍ਹਾ ਤੇ ਦਿੱਲੀ ਪੁਲਿਸ ਦੇ ਵੱਲੋਂ ਲਗਾਏ ਜਾ ਰਹੇ ਨੇ।
These anti-terrorist posters in view of the coming Independence Day and to raise awareness among the citizens and the footfall which is visiting the Khan Market, considering the sensitivity of the area. So we are just raising awareness among the citizens.